ਹਾਂਜੀ, ਤੇ ਇੱਕ ਆਪਾਂ ਚੈਨਲ ਕ੍ਰੀਏਟ ਕੀਤਾ ਵਾ ਆਫੀਸ਼ੀਅਲ ਹਰਫਤਿਹ ਗਿੱਲ, ਉਹ ਥੱਲੇ ਨੀਚੇ ਆ ਰਿਹਾ, ਉਹਨੂੰ ਜ਼ਰੂਰ ਜਾ ਕੇ ਫੋਲੋ ਕਰੋ YouTube ਦੇ ਉੱਤੇ, ਉਹ ਵੀ ਸਾਡਾ ਆਪਣਾ ਚੈਨਲ ਆ। ਤੇ ਲਓ ਜੀ, ਕੂਲਰ ਚੱਲਣ ਡਿਆ ਆਪਣਾ। ਟਾਈਮ ਹੋ ਗਿਆ 7 ਵਜੇ ਦਾ ਸ਼ਾਮ ਦੇ। ਸਵੇਰ ਦਾ ਆਪਾਂ ਵਲੌਗ ਨਹੀਂ ਸ਼ੁਰੂ ਕੀਤਾ, ਕਿਉਂ ਕਰਨ ਹੈ ਕਿ ਨਹੀਂ? ਇੱਧਰ ਸਾਹਿਬ ਜੀ ਜਾਗਣ ਡੇ, ਸਾਹਿਬ ਜੀ ਅਜੇ ਤੇ ਸਾਹਿਬ ਜੀ ਜਾਗਣ ਡੇ ਅਜੇ। ਸਵੇਰ ਦਾ ਆਪਾਂ ਵਲੌਗ ਬਣਾਇਆ ਨਹੀਂ ਕਿਉਂ ਵੀ ਥੋੜਾ ਬਿਜੀ ਰਹੇ ਆਪਾਂ, ਮੈਂ ਥੋੜਾ ਕੰਮ ਗਿਆ ਸੀ ਕਿਤੇ। ਹੋਰ ਕਿਵੇਂ ਸਾਰੇ ਠੀਕ ਠਾਕ ਵਧੀਆ? ਤੇ ਸ਼ਾਮੀ ਮੈਂ ਆਇਆ ਹੁਣੇ ਘਰੇ, ਮੈਂ ਗਿਆ ਸੀ ਸਵੇਰ ਦਾ। ਹੋਰ ਉਹ ਕਰਦੇ ਆ ਫਿਰ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਮੈਂ ਕੰਮ ਤੇ ਗਿਆ ਸੀ, ਥੋੜਾ ਜਿਹਾ ਕੰਮ ਹੀ ਕਿਸੇ ਦਾ ਕਰਨ ਵਾਲਾ ਜ਼ਰੂਰੀ, ਉੱਧਰ ਗਿਆ ਸੀ। ਤੇ ਆਹ ਪੱਖਾ ਵੇਖੋ ਕਿੰਨਾ ਨਰਕ ਹੋਇਆ ਵੀ, ਪਰ ਇਹ ਕਾਲੇ ਹੋ ਗਏ। ਇਹ ਤੋਂ ਪਤਾ ਲੱਗਦਾ ਕਿ ਸਾਡੇ ਇੱਥੇ ਡਸਟ ਜ਼ਿਆਦਾ ਵਾ, ਹਨਾ, ਹੈ ਕਿ ਨਹੀਂ?
ਸਹੀ ਗੱਲ।
ਰਸ ਹੀ ਲੈਂਦੇ ਆ, ਰਸ ਪਏ, ਰਸ ਮੈਂ ਕਿਹਾ ਦੋ ਦੋ ਖਾ ਲੈਂਦੇ, ਰੋਟੀ ਫਿਰ ਬਣਾਉਂਦੇ ਠਹਿਰ ਕੇ, ਹਨਾ। ਕਾਕੇ ਲਾਗੇ ਲਾਇਆ ਪਾਠ ਤੇ ਟਾਈਮ ਕਾਫੀ ਹੋ ਗਿਆ, ਟਾਈਮ ਹੋ ਗਿਆ 9 ਵੱਜ ਚੁੱਕੇ ਨੇ। ਤੇ ਰੋਟੀ ਪਾਣੀ ਦਾ ਕਰੀਏ ਪ੍ਰੋਗਰਾਮ ਫਿਰ ਸੈੱਟ ਹੈ।
ਸਹੀ ਗੱਲ।
ਮੈਂ ਦੁੱਧ ਲੈਣ ਵੀ ਸਗੋਂ ਜਾਣਾ ਸੀ, ਦੁੱਧ ਲੈਣ ਵੀ ਫਿਰ ਮੈਂ ਗਿਆ ਨਹੀਂ, ਕਿਰਨ ਲਾਗੇ ਹੈ ਨਹੀਂ ਕੋਈ, ਫਿਰ ਮੈਂ ਗਿਆ ਹੀ ਨਹੀਂ। ਚਲੋ ਸਵੇਰੇ ਲੈ ਆਵਾਂਗੇ ਮਾਰਨਿੰਗ ਟਾਈਮ। ਤੇ ਮੈਂ ਕਿਹਾ ਉਹ ਅੰਬੀਆਂ ਲੈਂਦੇ ਆ ਉੱਧਰ, ਚਟਨੀ ਬਣਾਵਾਂ ਮੈਂ ਆਪਣੇ ਵਾਸਤੇ, ਤੂੰ ਤਾਂ ਨਹੀਂ ਖਾਣੀ, ਮੈਂ ਬਣਾ ਲੈਂਦਾ ਫਿਰ। ਪਾਣੀ ਇੱਧਰ ਆ ਗਿਆ ਯਾਰ, ਕੂਲਰ 'ਚ ਪਾਇਆ ਸੀ। ਹਾਂਜੀ, ਤੇ ਰੋਟੀ ਪਾਣੀ ਤੇ ਕਰ ਗਈ ਉਹ ਕੁੜੀ, ਆਉਂਦੀ ਵਿਚਾਰੀ ਕਰ ਜਾਂਦੀ ਹੈ, ਚਲੋ ਕਰ ਜਾਂਦੀ ਝਾੜੂ ਪੋਚਾ ਵੀ, ਹਨਾ, ਰੋਟੀ ਪਾਣੀ ਵੀ ਲਾ ਜਾਂਦੀ ਉਹ ਕੁੜੀ, ਚਲੋ।
ਤੇ ਤੁਸੀਂ ਬਣਾ ਲਓ, ਮੈਂ ਤੇ ਖਾਣੀ ਨੀ, ਤੁਸੀਂ ਖਾਣੀ।
ਆਹੋ, ਮੈਂ ਖਾ ਲੈਂਦਾ। ਤੇ ਆਹ ਕੰਮ ਆਪਾਂ ਸ਼ੁਰੂ ਕਰਨਾ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਆਪਣਾ ਲੱਕੜ ਦਾ। ਮੈਂ ਕਿਹਾ ਹੁਣ ਕੰਮ ਜਿਹੜਾ ਬੰਦ ਕੀਤਾ ਸੀ ਉਹ ਸ਼ੁਰੂ ਕਰਦੇ ਹਾਂ ਇੱਕ ਅੱਧੇ ਦਿਨ ਦੇ ਵਿੱਚ। ਤੇ ਆਹ ਦਰਵਾਜ਼ਾ ਬੰਦ ਕਰ ਦਿਆ ਕਰਾਂਗੇ ਕਾਕਾ, ਕਿਉਂਕਿ ਇੱਧਰ ਨਾ ਕਾਕੇ ਦਾ ਕਮਰਾ ਆ ਵਾ। ਆਹ ਕਮਰਾ ਬੰਦ ਕਰਕੇ, ਆਹ ਵੀ ਦਰਵਾਜ਼ਾ ਬੰਦ ਕਰਕੇ ਤੇ ਬਾਹਰ ਆਪਾਂ ਅੱਡਾ ਲਾ ਲਾਂਗੇ, ਉੱਥੇ ਬਾਹਰ ਕੰਮ ਕਾਰ ਕਰੀ ਜਾਇਆ ਕਰਾਂਗੇ ਆਪਣਾ ਥੋੜ੍ਹਾ ਬਹੁਤ।
ਕਾਕਾ ਹਰਫਤਿਹ ਸਿੰਘ।
ਹੈਂ?
ਹਰਫਤਿਹ ਸਿੰਘ। ਤੇ ਸਾਰੇ ਜਾਣੇ ਕਹਿੰਦੇ ਕਾਕਾ ਨੀ ਕਹਿਣਾ ਹੁਣ, ਹਰ ਫਤਿਹ।
ਹਰਫਤਿਹ ਸਿੰਘ।
ਚਲੋ ਕਿਸੇ ਵੇਲੇ ਨਹੀਂ ਵੀ ਯਾਦ ਰਹਿੰਦਾ, ਮੂੰਹ ਨਾਮ ਨਹੀਂ ਚੜਦਾ ਅਜੇ ਨਵਾਂ ਨਵਾਂ ਨਾ, ਹੌਲੀ ਹੌਲੀ ਨਾਮ ਯਾਦ ਰਹੂਗਾ।
ਆਹੋ, ਕਾਕਾ ਸਾਡਾ ਨਾਂ। ਹੂੰ ਹੂੰ ਹੂੰ। ਕੰਮ ਬੜੇ ਆ ਜੇ ਆਵੇ, ਇੱਥੇ ਵੀ ਫੋਟੋ ਬਣਾਉਣੀ ਇੱਥੇ ਮਹਾਰਾਜ ਦੀ, ਹਨਾ, ਇਹ ਵੀ ਫੋਟੋ ਬਣਾਉਣੀ ਆ, ਦਰਵਾਜ਼ੇ ਲਾਉਣੇ ਆ, ਉਹ ਰਾਡਾਂ ਪਰਦੇ ਵੀ ਲਾਏ ਆਪਾਂ, ਸਿੱਧੇ ਡਾਇਰੈਕਟ ਹੀ ਲਾ ਤੇ। ਕਿਸੇ ਦੇ ਘਰ ਇੱਦਾਂ ਦੇ ਪਰਦੇ ਲੱਗੇ ਅੱਜ ਤੱਕ ਨਹੀਂ ਵੇਖਣ ਕਿਸੇ ਦੇ ਘਰ ਪਰਦੇ ਇੱਦਾਂ ਲੱਗੇ। ਜੋ ਟਾਈਮ ਕੱਢਣਾ ਹੋਵੇ ਨਾ।
ਮੈਂ ਤਾਂ ਆਖਿਆ ਦੋ ਇੱਕੋ ਜਿਹੇ ਲਿਆ ਕੇ ਸੇਮ ਤੇ ਲਾ ਲਓ।
ਪਰਦੇ ਨਹੀਂ, ਉਹ ਸਾਰੇ ਇੱਕੋ ਟੈਂਪਰੇਰੀ ਨਹੀਂ ਲਾਉਣੇ, ਇੱਕ ਆਹ ਵੀ ਲਾਉਣਾ, ਆਹ ਵੀ, ਤੇ ਅਜੇ ਇੱਧਰ ਵੀ ਲਾਉਣੇ ਪਰਦੇ ਪੁਰਦੇ, ਪਰ ਲਾਵਾਂਗੇ ਵਧੀਆ ਤਰੀਕੇ ਦੇ ਨਾਲ।
ਹਜੇ ਟੈਂਪਰੇਰੀ। ਨਹੀਂ, ਆ ਦੋ ਰੂਮ ਹੱਲੇ ਲਾ
ਮੁੜ ਕੇ ਬਾਹਰ ਉਹ ਮੁੜ ਕੇ ਬਾਅਦ 'ਚ ਹੋਰ ਤਰ੍ਹਾਂ ਦੇ ਹੋ ਜਾਣੇ ਉਹ।
ਉਹ ਫਿਰ ਕੀ ਮੁੜ ਕੇ ਫੇਰ ਆ ਜਾਣਗੇ। ਬਹਾਨੇ ਨਾਲ ਇੱਥੇ ਚੀਜ਼ ਆਉਂਦੀ, ਉਹ ਖਰਾਬ ਹੋਣਗੇ ਤੇ ਫਿਰ ਨਵੀਂ ਆਊਗੀ।
ਹੈਂ?
ਉਹ ਖਰਾਬ ਹੋਣਗੇ ਪਰਦੇ ਤੇ ਫੇਰ ਹੀ ਨਵੀਂ ਚੀਜ਼ ਆਊਗੀ।
ਚਲੋ ਦੇਖਦੇ ਆ ਯਾਰ। ਆਹ ਦਰਵਾਜ਼ੇ ਦਰਵੂਜੇ ਵੀ ਲਾਉਣੇ ਆ, ਦਰਵਾਜ਼ੇ ਅੱਜ ਇੱਦਾਂ ਹੀ ਲਾਏ ਨੇ ਫਿਲਹਾਲ। ਪਾਉਣੀ ਆ ਉਨੀਆਂ ਆਉਂਦੇ ਬੋਰਡ ਆ ਨਾ, ਉਹ ਕੱਟ ਕੇ ਕਬਜੇ ਲਾ ਕੇ ਤੇ ਚਾੜਤੇ ਕੰਧ ਇੱਧਰ ਦਾ ਤੇ ਇੱਕ ਬਾਥਰੂਮ ਦਾ ਇੱਦਾਂ ਲਾ ਤਾ ਫਿਲਹਾਲ। ਮੈਂ ਕਹਿੰਦਾ ਵਰਤਣਾ ਹੁੰਦਾ, ਯੂਜ਼ ਕਰਨਾ ਹੁੰਦਾ ਨਾ।
ਖਾਣਾ ਪਾਣਾ ਅਜੇ ਖਾਣਾ।
ਅਜੇ ਯੂਜ਼ ਕਰਨਾ ਵਾ ਨਾ ਇੱਧਰਲਾ ਕਮਰਾ, ਤਾਂ ਕਰਕੇ ਉਹਨੂੰ ਟੈਂਪਰੇਰੀ ਲਾ ਤਾ ਦਰਵਾਜ਼ਾ ਤੇ ਉਹ ਵੀ ਲਾ ਤਾ ਵਾ। ਤੇ ਇਹਦਾ ਵੇਖਾਂਗੇ ਕੱਲ੍ਹ ਪਰਸੋਂ ਤੱਕ ਕਰਦੇ ਕੰਮ ਸ਼ੁਰੂ ਥੋੜ੍ਹਾ ਥੋੜ੍ਹਾ। ਤੇ ਜਾਲੀ ਦਾ ਦਰਵਾਜ਼ਾ ਪਹਿਲਾਂ ਮੇਨ, ਉਹ ਜਾਲੀ ਦਾ ਦਰਵਾਜ਼ਾ ਮੇਨ ਉਹ ਲਾਉਣਾ ਪਹਿਲਾਂ ਆਪਾਂ। ਤੇ ਬਾਕੀ ਅਜੇ ਉਹ ਖਿੜਕੀ ਦੇ ਪੱਲੇ ਪੁੱਲੇ ਜਿਹੇ ਬਣਨ ਵਾਲੇ, ਉਹ ਵੀ ਬਣਾਵਾਂਗੇ ਹੌਲੀ ਹੌਲੀ ਕਰਦੇ ਆ। ਉਹ ਵੀ ਲਾਉਣਾ, ਉਹ ਜਿਹੜਾ ਉਹਦਾ ਉਹ ਬਣਿਆ ਨਾ ਏਸੀ ਦਾ ਛੱਡਿਆ ਉੱਥੇ, ਦੂਜਾ ਏਸੀ ਲਾਉਣਾ ਆਪਾਂ ਜਿਹੜਾ ਹੁੰਦਾ ਵਿੰਡੋ ਏਸੀ। ਫਿਲਹਾਲ ਉਹਨੂੰ ਬੰਦ ਕਰ ਦਾਂਗੇ ਅਜੇ, ਤੇ ਬਾਕੀ ਬਾਅਦ ਵਿੱਚ। ਅਜੇ ਉਹ ਉੱਥੇ ਐਗਜ਼ਾਸਟ ਫੈਨ ਵੀ ਲੱਗਣਾ ਵਾ ਉੱਪਰਲੇ ਬੰਨੇ, ਉਹ ਐਗਜ਼ਾਸਟ ਫੈਨ ਵੀ ਲਾਉਣਾ। ਕੱਲ੍ਹ ਪਰਸੋਂ ਤੱਕ ਆਪਾਂ ਉਹ ਛਾਨਣਾ ਜਿਹਾ ਫਿੱਟ ਕੀਤਾ ਸੀ। ਇਹਦੇ ਬਕਸੇ ਬੁਕਸੇ ਵੀ ਇੱਧਰਲੀ ਸਾਈਡ ਬਣਨੇ ਆ ਸਾਰੇ, ਇਹਦੇ ਫਿਲਟਰ ਦੇ ਲਾਗੇ ਲਾਗੇ ਸਾਰੇ। ਚਲੋ ਇਹ ਸਾਰੇ ਕੰਮ ਅਜੇ ਹੌਲੀ ਹੌਲੀ ਕਰਕੇ। ਉਹ ਅੰਦਰ ਅਜੇ ਪਿਆ ਵੇਖੋ ਸਾਰਾ ਸਮਾਨ, ਪਲਾਈ ਬੋਰਡ ਵਗੈਰਾ ਉਹ ਅੰਦਰ ਰੱਖਿਆ ਸਾਰਾ ਹੀ। ਉਹ ਕਮਰਾ ਭਰਿਆ ਪਿਆ ਸਾਰਾ ਪਲਾਈ ਬੋਰਡ ਦੇ ਨਾਲ ਹੀ। ਪਲਾਈ ਬੋਰਡ ਰੱਖੇ, ਸਰਮੈਕਾ ਸਰਮੂਕਾ ਵਗੈਰਾ ਉਹਨਾਂ ਦਾ ਰੱਖਿਆ। ਆ ਬਕਸੇ ਠੋਕੇ ਤੇ ਉਸ ਤੋਂ ਬਾਅਦ ਫਿਰ ਸਾਨੂੰ ਹੋਸਪਿਟਲ ਜਾਣਾ ਪਿਆ। ਉਸ ਤੋਂ ਬਾਅਦ ਆਪਾਂ ਸਾਰਾ ਹੀ ਕੰਮ ਡੱਕਤਾ ਇੱਥੇ ਹੀ। ਤੇ ਬਾਕੀ ਇਹ ਵਾ ਕਿ ਚਲੋ ਹੁਣ ਥੋੜ੍ਹਾ ਬਹੁਤ ਹੁਣ ਧਿਆਨ ਮੈਨੂੰ ਦੇਣਾ ਪੈਂਦਾ, ਇਹਨਾਂ ਦੋਵਾਂ ਦੀ ਕੇਅਰ ਮੈਨੂੰ ਕਰਨੀ ਪੈਂਦੀ ਥੋੜ੍ਹੀ ਬਹੁਤ, ਹੈ ਨਾ। ਕਿਉਂ ਸੇਵਾ ਹੀ ਹੈ,
ਏਦਾਂ ਹੀ ਆ ਕਰਨੀ ਪੈ 20 ਤੋਂ ਉੱਤੇ ਹੀ ਆ।
ਸੇਵਾ ਹੀ ਹੈ, ਛੋਟੀ ਮੋਟੀ ਕਰਨੀ ਪੈਂਦੀ ਹੈ ਕਿ ਨਹੀਂ? ਇੱਕ ਸੋਨੂੰ ਸੀਤੋ ਵਾਲਾ ਜਿਹੜਾ ਨਾ, ਉਹ ਤਾਂ ਦਿਲ ਬੜਾ ਲਾ ਛੱਡਦਾ ਲੋਕਾਂ ਦਾ। ਕਈ ਲੋਕ ਉਹਦੇ ਸਿਰ ਤੋਂ ਰੋਟੀ ਖਾਣ ਡੇ ਵਿਚਾਰੇ ਦੇ ਸਿਰ ਤੋਂ।
ਹੈ ਬੰਦਾ ਬਹੁਤ ਨਾਈਸ ਹੈ, ਬਹੁਤ ਵਧੀਆ।
ਬੰਦਾ ਚੰਗਾ ਵਿਚਾਰਾ, ਉਹ ਗੱਲ ਹੀ ਇਸ ਹਿਸਾਬ ਨਾਲ ਕਰਦਾ ਕਿ ਅਗਲੇ ਦਾ ਹਾਸਾ ਨਿਕਲ ਜਾਂਦਾ ਨਾ। ਗੱਲ ਆਪਣੇ ਹਿਸਾਬ ਨਾਲ ਉਹ ਸੀਰੀਅਸ ਤੌਰ 'ਤੇ ਗੱਲ ਕਰਦਾ, ਪਰ ਉਹ ਵਰਡ ਹੀ ਮਤਲਬ ਅੱਗੇ ਪਿੱਛੇ ਕਰਕੇ ਬੋਲ ਦਿੰਦਾ, ਅਗਲੇ ਦਾ ਹਾਸਾ ਆਟੋਮੈਟਿਕ ਨਿਕਲ ਜਾਂਦਾ, ਪਰ ਬੋਲਦਾ ਤਾਂ ਆਪਣੇ ਨਾਲੋਂ ਵਧੀਆ ਤਰੀਕੇ ਨਾਲ। ਚਲੋ ਜੀਂਦਾ ਰਹੇ, ਪਰਮਾਤਮਾ ਤਰੱਕੀਆਂ ਬਖਸ਼ੇ ਉਹਨੂੰ। ਇੱਦਾਂ ਜ਼ਿੰਦਗੀ ਦੇ ਝਮੇਲੇ ਸਾਰੇ, ਛੋਟੀਆਂ ਮੋਟੀਆਂ ਗੱਲਾਂ। ਖੁਸ਼ ਰਹਿਣਾ ਚਾਹੀਦਾ ਹਮੇਸ਼ਾ ਜ਼ਿੰਦਗੀ ਤੋਂ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ ਸਾਰੇ ਹਿਸਾਬ ਨਾਲ। ਕੋਈ ਗੱਲ ਨਹੀਂ। ਤੇ ਅੱਜ ਮੈਂ ਗਿਆ ਸੀ ਸਵੇਰੇ ਕਿਤੇ, ਤੇ ਫਿਰ ਉਸ ਹਿਸਾਬ ਨਾਲ ਥੋੜ੍ਹਾ ਲੇਟ ਹੋ ਗਿਆ। ਤੇ
ਇੱਕ ਹਰਫਤਿਹ ਸਾਡਾ ਰਾਤ ਨੂੰ ਬਹੁਤ ਹੀ ਤੰਗ ਕਰਦਾ, ਦਿਨੇ ਇਹਨੇ ਸੁੱਤੇ ਰਹਿਣਾ ਤੇ ਰਾਤ ਨੂੰ ਤੰਗ ਕਰਦਾ, ਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਜਗਾ ਛੱਡਦਾ ਹੈ ਸਾਰੀ ਰਾਤ। ਕਦੀ ਇਹ ਵੀ ਲਾਗੋਂ ਥੋੜਾ ਬਹੁਤਾ ਹੈਲਪ ਕਰਦੇ ਰਹੇ ਤੇ ਕਦੀ ਮੈਂ ਵੀ ਏਦਾਂ ਵਿਚਾਰਾ।
ਚਲੋ ਇੱਦਾਂ ਹੀ ਹੈ ਜੀ। ਹੁਣ ਪਤਾ ਲੱਗਦਾ ਨਾ ਇਹਨੂੰ ਸਟਰਗਲ, ਜ਼ਿੰਦਗੀ ਦੀ ਸਟਰਗਲ ਕਹਿੰਦੇ। ਇੱਦਾਂ ਪਤਾ ਲੱਗਦਾ ਸਾਡੇ ਮਾਂ ਪਿਓ ਨੇ ਸਾਨੂੰ ਕਿੱਦਾਂ ਪਾਲਿਆ, ਹੁਣ ਪਤਾ ਲੱਗਦਾ ਹੈ ਕਿ ਨਹੀਂ। ਜਦੋਂ ਬੱਚਾ ਜਦੋਂ ਵੱਡਾ ਹੁੰਦਾ ਫਿਰ ਉਦੋਂ ਕਦਰ ਚੈੱਕ ਕਰੇ ਜਾਂ ਨਾ ਕਰੇ। ਤੇ ਹੁਣ ਸਾਨੂੰ ਪਤਾ ਲੱਗਣ ਡਿਆ ਕਿ ਸਾਡੇ ਮਾਂ ਪਿਓ ਨੇ ਸਾਨੂੰ ਕਿੱਦਾਂ ਪਾਲਿਆ, ਕਿਵੇਂ ਹੈ ਨਾ ਸਾਡੀ ਕੇਅਰ ਕੀਤੀ।
ਹਾਂਜੀ, ਤੇ ਇੱਕ ਆਪਾਂ ਚੈਨਲ ਕ੍ਰੀਏਟ ਕੀਤਾ ਵਾ ਆਫੀਸ਼ੀਅਲ ਹਰਫਤਿਹ ਗਿੱਲ, ਉਹ ਥੱਲੇ ਨੀਚੇ ਆ ਰਿਹਾ, ਉਹਨੂੰ ਜ਼ਰੂਰ ਜਾ ਕੇ ਫੋਲੋ ਕਰੋ YouTube ਦੇ ਉੱਤੇ। ਉਹ ਵੀ ਸਾਡਾ ਆਪਣਾ ਚੈਨਲ ਆ। ਤੇ ਉਹਦੇ ਕਿਰਨ ਤੇ ਹਰਫਤਿਹ ਸਿੰਘ ਆਪਣੀ ਵੀਡੀਓ ਅਪਡੇਟ ਕਰਿਆ ਕਰਨਗੇ ਡੇਲੀ ਤੋਂ ਡੇਲੀ। ਉਹ ਚੈਨਲ ਜ਼ਰੂਰ ਸਪੋਰਟ ਕਰੋ, ਠੀਕ ਹੈ, ਵੱਧ ਤੋਂ ਵੱਧ।
ਸਪੋਰਟ ਕਰੋ ਵੱਧ ਤੋਂ ਵੱਧ, ਪਿਆਰ ਦਿੰਦੇ ਰਹੋ ਤੇ ਵਲੌਗ ਸਾਡੇ ਡੇਲੀ ਦੇ।
ਤੇ ਬਾਕੀ ਆਪਾਂ ਆਹ ਬਕਸੇ ਇੱਦਾਂ ਬਣਾਏ ਫਿਲਹਾਲ, ਇਹ ਰਿਮੂਵ ਹੋ ਜਾਂਦੇ ਸਾਰੇ, ਮਤਲਬ ਬਕਸੇ ਜਦੋਂ ਆਪਾਂ ਟਾਇਲ ਲਵਾਵਾਂਗੇ ਨਾ ਹੇਠਾਂ, ਤੇ ਬਕਸੇ ਇੱਦਾਂ ਚੁੱਕੇ ਜਾਂਦੇ, ਥੱਲੇ ਪਾਵੇ ਲੱਗੇ ਸਟੀਲ ਦੇ, ਇਹਨੂੰ ਚੁੱਕ ਕੇ ਇੱਧਰ ਬਾਹਰ ਕੱਢ ਦਾਂਗੇ, ਫਿਰ ਟਾਇਲ ਲਵਾ ਕੇ ਫਿਰ ਇੱਦਾਂ ਹੀ ਰੱਖ ਦਾਂਗੇ ਇਸ ਹਿਸਾਬ ਨਾਲ। ਉਹ ਜਿੱਥੇ ਉਹ ਪਿਆ ਪਾਣੀ ਵਾਲਾ ਵਾਟਰ ਕੂਲਰ, ਉੱਧਰ ਵੀ ਬਕਸਾ ਬਣਨਾ ਵਾ, ਉੱਥੇ ਐਸ ਕੋਰਨਰ ਲੱਗਣੀ ਹੈ ਜੇ। ਛੋਟੇ ਛੋਟੇ ਕੰਮ ਆ ਬਹੁਤ ਕਰਨ ਵਾਲੇ। ਇੱਥੇ ਡਾਟ ਬਣਨੀ ਹੈ ਜੇ, ਕਵਰ ਕਰਨੀ ਛੋਟੀ ਮੋਟੀ ਡਾਟ ਵੀ, ਇੱਥੇ ਵੀ ਡਾਟ ਬਣਨੀ ਹੈ। ਸਾਰੇ ਸ਼ੀਸ਼ੇ ਸ਼ੂਸ਼ੇ ਲਾ ਕੇ ਕਵਰ ਕਰਨਾ ਆਪਾਂ ਏਰੀਆ ਸਾਰਾ ਅਜੇ। ਹੌਲੀ ਹੌਲੀ ਹੋਣੇ ਸਾਰੇ ਕੰਮ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਹਿਜ ਸਹਿਜ ਆਪਾਂ ਕਰਾਂਗੇ। ਆਪਾਂ home tour ਵੀ ਤੁਹਾਨੂੰ ਛੇਤੀ ਦੇਵਾਂਗੇ। ਇੱਕ ਹੁਣ ਸਾਡਾ ਘਰ ਕਿਵੇਂ ਆ, ਇੱਕ ਉਹ home tour ਬਣਾਵਾਂਗੇ, ਤੇ ਇੱਕ ਆਪਾਂ ਜਦੋਂ ਸਾਡਾ ਘਰ ਤਿਆਰ ਹੋ ਗਿਆ ਪ੍ਰੋਪਰ, ਫਿਰ ਤੁਹਾਨੂੰ home tour ਦੇਵਾਂਗੇ ਆਪਾਂ ਵਧੀਆ ਤਰੀਕੇ ਦਾ, ਪੂਰਾ ਕੰਪਲੀਟ ਕਰਕੇ ਫਿਰ ਬਣਾਵਾਂਗੇ home tour। ਕਿਉਂ ਵੀ?
ਓਕੇ।
ਹੈ ਨਾ?
ਸਹੀ ਗੱਲ ਹੈ।
ਰੋਟੀ ਰਾਟੀ ਖਾਣੀ ਹੈ, ਲਿਆਵਾਂ?
ਰੋਟੀ ਰਾਟੀ ਖਾਣੇ।
ਹੈਂ?
ਹਜੇ ਟਾਈਮ ਨਹੀਂ ਹੋਇਆ।
ਟਾਈਮ 9, 9:30 ਹੋ ਗਏ ਆ, ਟਾਈਮ ਵੇਲੋ ਕੀ ਹੋ ਗਿਆ। ਚਲੋ ਫਿਰ ਤੁਹਾਨੂੰ ਮਿਲਦੇ ਹਾਂ ਫਿਰ ਥੋੜ੍ਹੇ ਟਾਈਮ ਤੱਕ, ਰੋਟੀ ਪਾਣੀ ਛਕ ਲਈਏ, ਫਿਰ ਮਿਲਦੇ ਤੁਹਾਨੂੰ। ਤੇ ਕਾਕਾ ਕਰ ਰਿਹਾ ਆਰਾਮ, ਟਾਈਮ ਹੋ ਗਿਆ 11 ਵਜੇ ਦਾ। ਰਿੰਗ ਲਾਈਟ ਕੱਢੀ ਸੀ, ਇਹ ਵਿੱਚੇ ਚੱਲਦੀ ਵਿੱਚੇ ਬੰਦ ਹੋ ਜਾਂਦੀ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਖਰਾਬ ਹੋ ਗਈ ਲੱਗਦੀ ਇਹ ਵੀ। ਆਹ ਵੀ ਜਿਹੜਾ ਹੈ ਇਹ ਵੀ ਖਰਾਬ ਹੋ ਗਿਆ, ਘੁੰਮਦਾ ਜਿੰਨਾ ਮਰਜ਼ੀ ਕੱਸ ਲਈਏ ਵੀ ਘੁੰਮਦਾ ਰਹਿੰਦਾ, ਖਰਾਬ ਹੀ ਹੋ ਗਈ ਇਹ ਵੀ। ਚੱਲਦੀ ਨਹੀਂ, ਜਗਦੀ ਆ ਪਰ ਵਿੱਚੇ ਵਿੱਚੇ ਹੀ ਨਾ ਝਮੱਕੇ ਮਾਰ ਮਾਰ ਜਗਦੀ ਹੈ। ਚਲੋ ਕੋਈ ਨਹੀਂ, ਮਿਲਦੇ ਆ ਫਿਰ ਤੁਹਾਨੂੰ ਮਾਰਨਿੰਗ ਟਾਈਮ। ਟੀਵੀ ਨਹੀਂ ਲਾਇਆ, ਕਿੰਨੇ ਦਿਨ ਹੋ ਗਏ ਟੀਵੀ ਲਾਇਆ ਨਹੀਂ ਹੈਂ ਕਰਨ?
ਵੇਖਦਾ ਹੀ ਨਹੀਂ ਕੋਈ ਟੀਵੀ ਤੇ ਕਰਨਾ ਕੀ, ਸਾਰਾ ਦਿਨ ਏਦਾਂ ਹੀ ਟਾਈਮ ਲੰਘ ਜਾਂਦਾ ਇਹਦੇ ਹਰ ਫਤਿਹ ਦੇ ਵਿੱਚ ਹੀ।
ਟੀਵੀ ਸਹੀ ਗੱਲ, ਟੀਵੀ ਵੇਂਹਦਾ ਨਹੀਂ ਕੋਈ ਤੇ।
ਸਹੀ ਗੱਲ ਹੈ। ਤੇ ਬਸ ਵੇਖਦੇ ਰਹੀਦਾ ਵਾ।
ਫੇਰ ਉੱਠ ਗਿਆ ਹੁਣ ਉਹ ਵੇਖ ਲਾ। ਚਲੋ ਮਿਲਦੇ ਆ ਫਿਰ ਤੁਹਾਨੂੰ ਮਾਰਨਿੰਗ ਟਾਈਮ। ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਤੇ ਸਾਡੀ ਨਵੀਂ ਆਈਡੀ ਨੂੰ ਜ਼ਰੂਰ ਫੋਲੋ ਕਰੋ। Okay, bye bye.